ਜੀ ਨੇ ਛੋਟੇ ਸਨ ਬਚਪਨ ਚ ਸੀ ਘਰ ਦਾ ਜੀ ਚੜਾਈ ਕਰ ਗਿਆ ਤੇ ਮਾਂ ਕਹਿੰਦੀ ਵੀ ਪੁੱਤਰ ਤੂੰ ਐ ਕਰ ਤੂੰ ਜਾ ਸ਼ਮਸ਼ਾਨ ਘਟ ਜਾਇਆ ਸਾਰੇ ਜੀ ਚੱਲੇ ਨੇ ਤੇ ਸੰਸਕਾਰ ਹੋਏਗਾ ਤੇ ਤੂੰ ਉੱਥੇ ਜਾ ਹਾਜ਼ਰੀ ਪਰ ਦਨ ਜਾਣਾ ਚਾਹੀਦਾ ਭਗਤ ਜੀ ਕਹਿੰਦੇ ਡਰ ਗਏ ਕਿ ਮੰਮੀ ਨਹੀਂ ਮਾਤਾ ਨਹੀਂ ਮੈਂ ਸ਼ਮਸ਼ਾਨ ਘਟ ਨਹੀਂ ਜਾਣਾ ਕਹਿੰਦੇ ਕਿਉਂ ਨਹੀਂ ਜਾਣਾ ਮਾਤਾ ਮੈਨੂੰ ਡਰ ਲੱਗਦਾ ਉੱਥੇ ਭੂਤ ਹੁੰਦੇ ਨੇ ਸ਼ਮਸ਼ਾਨ ਘਟ ਨਹੀਂ ਮੈਂ ਜਾਣਾ ਉੱਥੇ ਸਾੜਿਆ ਜਾਂਦਾ ਬੰਦਿਆਂ ਨੂੰ ਬੱਚਿਆਂ ਦੇ ਮਨ ਚ ਡਰ ਹੁੰਦਾ ਹੈ ਪਹਿਲੇ ਸਮੇਂ ਵਿੱਚ ਵੀ ਸੀ ਅੱਜ ਕੱਲ ਥੋੜਾ ਹੋ ਗਿਆ ਫਰਕ ਪੈ ਗਿਆ ਪਹਿਲਾਂ ਆਪਾਂ ਵੀ ਦੇਖਿਆ ਲੋਕ ਡਰਦੇ ਹੁੰਦੇ ਸਾਨੂੰ ਸ਼ਮਸ਼ਾਨ ਘਾਟ ਦੇ ਕੋਲੋਂ ਦੀ ਲੰਘਣਾ ਤੇ ਡਰਨਾ ਲੋਕਾਂ ਤੇ ਦੂਰੋਂ ਦੀ ਲੰਘਣਾ ਰਾਤ ਬਰਾਤੇ ਤੇ ਲੰਘਦੇ ਹੀ ਨਹੀਂ ਸੀ ਕੋਈ ਉਧਰਲੇ ਪਾਸੇ ਜਾਂਦੇ ਹੀ ਨਹੀਂ ਸੀ ਰ ਕੰਮ ਹੁੰਦਾ ਸੀ ਤੇ ਕੰਮ ਹੀ ਛੱਡ ਦਿੰਦੇ ਸਨ ਵੀ ਛੱਡੋ ਪਰਾਂ ਦਿਨੇ ਕਾ ਆਵਾਂਗੇ ਉਧਰ ਨਹੀਂ ਜਾਣਾ ਰਾਤ ਨੂੰ ਇਹਨਾਂ ਲੋਕੀ ਡਰਦੇ ਭੋ ਹੁੰਦਾ ਸੀ ਬੱਚਿਆਂ ਦੇ ਵਿੱਚ ਹੋਰ ਜ਼ਿਆਦਾ ਹੁੰਦਾ ਸੀ ਬੱਚੇ ਛੋਟੇ ਕਹਿੰਦੇ ਮਾਤਾ ਮੈਂ ਨਹੀਂ ਜਾਣਾ ਮਾਂ ਨੇ ਸਮਝਾਇਆ ਕਿ ਨਹੀਂ ਪੁੱਤਰ ਜਾਈਦਾ ਹੈ ਆਪਣਾ ਜੀ ਕਰਦਾ ਜੀ ਆਪਣਾ ਪਹਿਚਾਨ ਦਾ ਕੋਈ ਚੜਾਈ ਕਰਗੇ ਚੜਾਈ ਕਰ ਜੇ ਤੇ ਜਾਈਦਾ ਦੇਖੋ ਇਹ ਵੀ ਸਾਡੀ ਇੱਕ ਸੰਸਕ੍ਰਿਤੀ ਹੈ ਇੱਕ ਸਾਡੀ ਸਭਿਤਾ ਕਹਿ ਲੋ ਸਾਡੇ ਸੰਸਕਾਰ ਕਹਿ ਲੋ ਜਿਹੜਾ ਕੋਈ ਇੱਕ ਪ੍ਰਾਣੀ ਚੜਾਈ ਕਰ ਜੇ ਸਾਡੇ 50 100 200 ਬੰਦਾ ਨਾਲ ਜਾਂਦਾ ਬਾਹਰਲੇ ਦੇਸ਼ਾਂ 'ਚ ਦੇਖ ਲਓ ਕੀ ਹਾਲ ਨੇ ਕੋਈ ਨਹੀਂ ਜਾਂਦਾ ਕੋਈ ਚੜਾਈ ਕਰ ਗਿਆ 2-4 ਜੀ ਜਿਹੜੇ ਕੋ ਗਏ ਉਹ ਲਾ ਕੇ ਬਿਜਲੀ ਨੇ ਨਾਲ ਖਤਮ ਕਰਕੇ ਤੇ ਬਸ ਆ ਗਏ ਇਹ ਸਾਡਾ ਵਿਰਸਾ ਹੈ ਤੇ ਬੜੀ ਚੰਗੀ ਚੀਜ਼ ਹੈ ਦੁੱਖ ਦੇ ਵਿੱਚ ਕਿਸੇ ਦੇ ਨਾਲ ਖੜੇ ਹੋਣਾ ਤੇ ਇਸ ਇਹਨਾਂ ਚੀਜ਼ਾਂ ਤੋਂ ਸਿੱਖਿਆ ਵੀ ਬੜੀ ਮਿਲਦੀ ਹੈ ਅਸੀਂ ਸਿੱਖਦੇ ਨਹੀਂ ਪਰ ਹਰ ਇੱਕ ਜ਼ਿੰਦਗੀ ਦੇ ਜਿਹੜੀਆਂ ਚੀਜ਼ਾਂ ਸਾਡੇ ਬਣੀਆਂ ਹੋਈਆਂ ਨੇ ਉਹ ਸਾਨੂੰ ਸਿਖਾ ਰਹੀਆਂ ਨੇ ਸਮਝਾ ਰਹੀਆਂ ਨੇ ਅਸੀਂ ਬਸ ਸਿੱਖਦੇ ਨਹੀਂ ਸਾਡੇ ਇਸ ਨਾ ਪੱਟੀ ਵੱਜੀ ਹੋਈ ਹੈ ਮਾਇਆ ਦੀ ਅਸੀਂ ਹਨੇਰੀ ਕਾਲੀ ਬੋਲੀ ਰਾਤ ਜਿਵੇਂ ਮਹਾਰਾਜ ਕਹਿ ਰਹੇ ਨਾ ਉਸ ਰਾਤ ਚ ਭਟਕ ਰਹੇ ਆ ਸਾਨੂੰ ਪਤਾ ਹੀ ਨਹੀਂ ਲੱਗ ਰਿਹਾ ਜਾਣਾ ਕਿੱਧਰ ਹੈ ਹੋ ਕੀ ਰਿਹਾ ਤੇ ਭਗਤ ਕਬੀਰ ਜੀ ਨੂੰ ਮਾਂ ਨੇ ਸਮਝਾਵ ਬਜਾ ਕੇ ਭੇਜਤਾ ਵੀ ਪੁੱਤਰ ਤੂੰ ਡਰ ਨਾ ਫਿਕਰ ਨਾ ਕਰ ਘਬਰਾ ਨਾ ਕੁਝ ਨਹੀਂ ਹੁੰਦਾ ਨਾਲ ਤੇਰੇ 200 ਬੰਦੇ ਇੰਨੇ ਸਾਰੇ ਜਾ ਰਹੇ ਤੇਰੇ ਚਾਚੇ ਤਾਏ ਸਾਰੇ ਜਾ ਰਹੇ ਤੂੰ ਘਬਰਾਣਾ ਡਰਨਾ ਕੋਈ ਨਾ ਚਲਾ ਜਾ ਮਾਂ ਨੇ ਸਮਝਾ ਬੁਝਾ ਕੇ ਨਾ ਤੋਰ ਦਿੱਤਾ ਭੇਜ ਦਿੱਤਾ ਬੱਚੇ ਨੂੰ ਬਾਹਰ ਭੇਜਾਂਗੇ ਤੇ ਬੱਚੇ ਨੂੰ ਪਤਾ ਲੱਗੇਗਾ ਦੁਨੀਆਦਾਰੀ ਦਾ ਸਮਾਜ ਦਾ ਘਰ ਜੇ ਜਵਾਈ ਸੰਪੋਲਾ ਜਿਹਾ ਰੱਖਾਂਗੇ ਨਾ ਬਿਲਕੁਲ ਹੀ ਵੀ ਆ ਵੀ ਨਾ ਹੋ ਜੇ ਆ ਵੀ ਨਾ ਹੋ ਜੇ ਤੇ ਬੱਚੇ ਸਾਡੇ ਉਹਨਾਂ ਗ੍ਰੋਥ ਨਹੀਂ ਕਰ ਪਾਣਗੇ ਜਿੰਨਾ ਬੱਚਾ ਗਰੀਬੀ ਦੇਖ ਕੇ ਬੰਜਾ ਜੀ ਬੱਚਾ ਜੀਵਨ ਜਿਵੇਂਗਾ ਉਹਨਾਂ ਆਗਾ ਕਾਮਯਾਬ ਹੋਏਗਾ ਜਿੰਨੀਆਂ ਬਚਪਨ ਚ ਠੋਕਰਾਂ ਖਾਏਗਾ ਉਹਨਾਂ ਅੱਗੇ ਵਧੀਆ ਪੈਰਾਂ ਤੇ ਖੜਾ ਹੋਏਗਾ ਇਹ ਦੁਨੀਆ ਦਾ ਵਿੱਚ ਪ੍ਰਤੱਖ ਹੈ ਇਹ ਚੀਜ਼ਾਂ ਸੋ ਸਾਧ ਸੰਗ ਦੀ ਭਗਤ ਕਬੀਰ ਜੀ ਚਲੇ ਗਏ ਸ਼ਮਸ਼ਾਨ ਘਾਟ ਦੇ ਵਿੱਚ ਸੁਣਿਓ ਜਦੋਂ ਚਲੇ ਗਏ ਤੇ ਜਾ ਕੇ ਜਿਹੜੀ ਚੀਜ਼ ਤੋਂ ਡਰਦੇ ਸਨ ਜਿਹੜੇ ਨਾਮ ਤੋਂ ਡਰਦੇ ਸਨ ਜਿਹਦੀਆਂ ਕਹਾਣੀਆਂ ਬੱਚਿਆਂ ਚ ਬਹਿ ਕੇ ਸੁਣੀਆਂ ਸਨ ਵੀ ਉੱਥੇ ਭੂਤ ਹੁੰਦੇ ਇੱਥੇ ਇਹ ਹੁੰਦਾ ਜਦੋਂ ਉੱਥੇ ਜਾ ਕੇ ਦੇਖਿਆ ਵੀ ਭੂਤ ਤੇ ਕੋਈ ਦਿਖਿਆ ਨਹੀਂ ਅਗਬਲ ਦੀ ਜਰੂਰ ਜਿਖੀ ਹੈ ਕਿਤੇ ਸੰਸਕਾਰ ਹੋ ਰਿਹਾ ਕਿਤੇ ਕੁਝ ਹੋ ਰਿਹਾ ਇਹਨਾਂ ਨੇ ਆਪਣੇ ਜੀ ਨੂੰ ਰੱਖਿਆ ਤੇ ਰੱਖ ਕੇ ਨਾ ਸੰਸਕਾਰ ਕਰ ਦਿੱਤਾ ਤੇ ਉੱਥੇ ਮਨ 'ਚ ਨਾ ਬੜਾ ਅਜੀਬ ਜਿਹਾ ਵਿਰਾਗ ਆਇਆ ਬੜਾ ਵੱਖਰੀ ਹੀ ਇੱਕ ਭਾਵ ਪੈਦਾ ਹੋਇਆ ਸ਼ਮਸ਼ਾਨ ਘਾਟ ਦੇ ਵਿੱਚ ਤੁਸੀਂ ਦੇਖੋਗੇ ਨਾ ਸਾਡੇ ਬਾਬੇ ਨਾਨਕ ਗੁਰੂ ਨਾਨਕ ਸਹਿਬ ਮਹਾਰਾਜ ਜੀ ਨੇ ਵੀ ਮੂਲ ਮੰਤਰ ਦਾ ਜਿਹੜਾ ਪਾਠ ਉਚਾਰਨ ਕੀਤਾ ਨਾ ਆਪ ਜੀ ਨੂੰ ਸ਼ਾਇਦ ਪਤਾ ਨਹੀਂ ਹੋਵੇਗਾ ਕਿੱਥੇ ਉਚਾਰਨ ਕੀਤਾ ਸੀ ਮੂਲ ਮੰਤਰ ਦਾ ਪਾਠ ਜਿਹੜਾ ਅਸੀਂ ਪੜ੍ਹਦੇ ਹਾਂ ਨਾ ਇਹ ਮੇਰੇ ਬਾਬੇ ਨਾਨਕ ਨੇ ਧੰਗੁਰੂ ਨਾਨਕ ਸਾਹਿਬ ਜੀ ਨੇ ਸ਼ਮਸ਼ਾਨ ਘਾਟ 'ਚ ਹੀ ਬੈਠ ਕੇ ਉਚਾਰਨ ਕੀਤਾ ਸੀ ਜਿਸ ਵੇਲੇ ਸਤਿਗੁਰੂ ਮਹਾਰਾਜ ਵੇਈ ਨਦੀ ਵਿੱਚ ਚਲੇ ਜਾਂਦੇ ਨੇ ਵੇਈ ਨਦੀ ਵਿੱਚ ਪ੍ਰਵੇਸ਼ ਕਰ ਜਾਂਦੇ ਨੇ ਸੁਣਿਓ ਇਹ ਵੀ ਗੱਲ ਬੜੀ ਸੁਨਣ ਵਾਲੀ ਹੈ ਮਹਾਰਾ ਦੇ ਇਤਿਹਾਸ ਦੀ ਵੇਈ ਨਦੀ ਵਿੱਚ ਚਲੇ ਗਏ ਤਿੰਨ ਦਿਨ ਰਹੇ ਅਲੋਪ ਰਹੇ ਬਾਹਰ ਮੇਲਾ ਲੱਗ ਗਿਆ ਦੁਨੀਆ ਇਕੱਠੀ ਹੋ ਗਈ ਕੋਈ ਗੁਰਨਾਨਕ ਸਾਹਿਬ ਇਹ ਤੇ ਹੈ ਨਹੀਂ ਸੰ ਕੋਈ ਆਮ ਜੇ ਹੁੰਦੇ ਤੇ ਗਾਇਬ ਹੋ ਜਾਂਦੇ ਤੇ ਦੁਨੀਆ ਇਕੱਠੀ ਹੋ ਗਈ ਜਿਵੇਂ ਜਿਵੇਂ ਖਬਰ ਫੈਲੀ ਰੋਜ਼ ਦੁਨੀਆ ਵਧਦੀ ਗਈ ਵਧਦੀ ਗਈ ਵਧਦੀ ਗਈ ਉੱਥੇ ਤੇ ਸਮੂਹ ਇਕੱਠਾ ਹੋ ਗਿਆ ਇੱਕ ਪਾਸੇ ਹਿੰਦੂ ਖੜੇ ਇੱਕ ਪਾਸੇ ਮੁਸਲਮਾਨ ਖੜੇ ਕਹਿੰਦੇ ਸਾਡਾ ਬਾਬਾ ਨਾਨਕ ਕਿੱਧਰ ਗਿਆ ਹਿੰਦੂ ਕਹਿੰਦੇ ਮੁਸਲਮਾਨ ਕਹਿੰਦੇ ਸਾਡਾ ਪੀਰ ਫਕੀਰ ਸਾਡਾ ਬਾਬਾ ਨਾਨਕ ਤੁਸੀਂ ਕਿੱਧਰ ਕਿੱਧਰ ਚਲਾ ਗਿਆ ਲੱਭ ਲੱਭਦੇ ਨੇ ਕੋਈ ਜਾਲ ਪਾਉਂਦਾ ਹੈ ਕੋਈ ਮਛਵਾਰੇ ਭੇਜਦਾ ਹੈ ਕੋਈ ਕੁਛ ਕੋਈ ਕੁਛ ਲੱਭੇ ਨਹੀਂ ਸਾਰੀ ਨਦੀ ਲਾਕਾ ਸਭ ਫੋਲ ਮਾਰਿਆ ਕਿਤੇ ਪਤਾ ਨਹੀਂ ਲੱਗਾ ਸਾਧ ਸੰਗਤ ਜੀ ਤੀਜੇ ਦਿਨ ਮੇਰੇ ਨਾਨਕ ਧੰਗੂ ਗੁਰੂ ਨਾਨਕ ਸਾਹਿਬ ਅ ਤਿੰਨ ਦਿਨਾ ਬਾਅਦ ਉਸੇ ਜਲ ਚ ਜਿਹਦੇ ਚ ਪ੍ਰਵੇਸ਼ ਕੀਤਾ ਉਸੇ ਜਗ੍ਹਾ ਤੋਂ ਮਹਾਰਾਜ ਬਾਹਰ ਨਿਕਲੇ ਤੇ ਜਦੋਂ ਬਾਹਰ ਨਿਕਲੇ ਨਾ ਇੱਕ ਅਲੱਗ ਹੀ ਮਹਾਰਾਜ ਜੀ ਦਾ ਜੀਵਨ ਹੋ ਚੁੱਕਾ ਸੀ ਇੱਕ ਵੱਖਰੀ ਹੀ ਕਮਾਈ ਸਤਿਗੁਰੂ ਮਹਾਰਾਜ ਜੀ ਨੇ ਹੁਣਗਾ ਕਰਨੀ ਸੀ ਇਸ ਵੇਈ ਨਦੀ ਦੀ ਜਿਹੜੀ ਘਟਨਾ ਹੈ ਨਾ ਗੁਰੂ ਨਾਨਕ ਸਾਹਿਬ ਜੀ ਦੀ ਇੱਕ ਬੜਾ ਸਾਡੇ ਕੌਮ ਨੂੰ ਵਿਚਾਰਨ ਵਾਲਾ ਇੱਕ ਉਹ ਹੈ ਵੀ ਉਸ ਤੋਂ ਪਹਿਲੇ ਦਾ ਜੀਵਨ ਗੁਰੂ ਨਾਨਕ ਸਾਹਿਬ ਜੀ ਦਾ ਤੇ ਉਸ ਤੋਂ ਬਾਅਦ ਦਾ ਜੀਵਨ ਦਿਨ ਰਾਤ ਦਾ ਅੰਤਰ ਸੀ ਪਹਿਲੇ ਦੇ ਜੀਵਨ ਚ ਸਤਗੁਰੂ ਨੇ ਕਿਰਤ ਵੀ ਕੀਤੀ ਮੋਦੀਖਾਨੇ ਦੀ ਕਿਰਤ ਵੀ ਕੀਤੀ ਖੇਤੀ ਵੀ ਕੀਤੀ ਸਤਗੁਰੂ ਮਹਾਰਾਜ ਜੀ ਨੇ ਬੜਾ ਕੁਝ ਕੀਤਾ ਤੇ ਉਸ ਤੋਂ ਬਾਅਦ ਦੇ ਜੀਵਨ ਚ ਮਹਾਰਾਜ ਨੇ ਪ੍ਰਚਾਰ ਕੀਤਾ ਉਦਾਸੀਆਂ ਕੀਤੀਆਂ ਮਹਾਰਾਜ ਨੇ ਲੋਕਾਂ ਦੇ ਘਰਾਂ ਚ ਨਗਰਾਂ ਚ ਪਿੰਡਾਂ ਚ ਕਿੱਥੇ ਮੱਕੇ ਮਦੀਨੇ ਤੱਕ ਸਤਗੁਰੂ ਮਹਾਰਾਜ ਜੀ ਨੇ ਜਾ ਜਾ ਕੇ ਪ੍ਰਚਾਰ ਕੀਤਾ ਸੁਮੇਰ ਪਰਬਤ ਤੇ ਸਿੱਧਾਂਤੁਕ ਜਾ ਕੇ ਮਹਾਰਾਜ ਨੇ ਉੱਥੇ ਉਹਨਾਂ ਨੂੰ ਸਮਝਾ ਬੁਝਾ ਕੇ ਵਾਪਸ ਲਿਆਂਦਾ ਮਹਾਰਾਜ ਉੱਥੋਂ ਫਿਰ ਹਿੰਦੂ ਕਹਿੰਦੇ ਵੀ ਸਾਡੇ ਨਾਲ ਚੱਲੋ ਮੁਸਲਮਾਨ ਕਹਿੰਦੇ ਸਾਡੇ ਨਾਲ ਚੱਲੋ ਉੱਥੇ ਝਗੜਾ ਪੈ ਗਿਆ ਸੀ ਹਿੰਦੂ ਕਹਿੰਦੇ ਸਾਨੂੰ ਇਹ ਸਾਡਾ ਗੁਰੂ ਐ ਤੇ ਮੁਸਲਮਾਨ ਕਹਿੰਦੇ ਹਾਂ ਸਾਡਾ ਪੀਰ ਐ ਲੜਪੇ ਲੜਾਈ ਹੋ ਗਈ ਝਗੜਾ ਹੋ ਗਿਆ ਮਹਾਰਾਜ ਕਹਿੰਦੇ ਛੱਡੋ ਨਾ ਮੈਂ ਤੁਹਾਡੇ ਨਾਲ ਜਾਣਾ ਨਾ ਤੁਹਾਡੇ ਨਾਲ ਜਾਣਾ ਗੁਰੂ ਨਾਨਕ ਸਾਹਿਬ ਜਾ ਕੇ ਮੜੀਆਂ ਦੇ ਵਿੱਚ ਬਹਿ ਗਏ ਸ਼ਮਸ਼ਾਨ ਘਾਟ ਦੇ ਵਿੱਚ ਬਹਿ ਗਏ ਉੱਥੇ ਹੀ ਜਾ ਕੇ ਮਹਾਰਾਜ ਨੇ ਹੋਕਾ ਦਿੱਤਾ ਉੱਥੇ ਹੀ ਜਾ ਕੇ ਸਤਗੁਰੂ ਮਹਾਰਾਜ ਜੀ ਨੇ ਮੂਲ ਮੰਤਰ ਦਾ ਪਾਠ ਉਚਾਰਨ ਕੀਤਾ ਤੇ ਇਵੇਂ ਹੀ ਸਾਧ ਸੰਗ ਜੀ ਉਹ ਭਗਤ ਕਬੀਰ ਜੀ ਬੇਰਾਗ ਛਿੜਿਆ ਭਾਵ ਬਣਿਆ ਕੀ ਭਾਵ ਬਣਿਆ ਬਾਣੀ ਉਚਾਰੀ ਉੱਥੇ ਸ਼ਮਸ਼ਾਨ ਘਾਟ ਦੇ ਵਿੱਚ ਖੜਿਆ ਹੋਇਆ ਜਦੋਂ ਦੇਖ ਰਹਿਣਾ ਲੰਬੂ ਲੱਗਿਆ ਸ਼ਮਸ਼ਾਨ ਘਾਟ ਦੇ ਵਿੱਚ ਸਰੀਰ ਜਿਹੜਾ ਸੜ ਰਿਹਾ ਹੱਡ ਜਿਹੜੇ ਸੜ ਰਹੇ ਕੇਸ ਜਿਹੜੇ ਸੜ ਰਹੇ ਨੇ ਆਪਣਾ ਸੀ ਦੇਖਿਆ ਸੀ ਰੋਜ਼ ਮਿਲਦੇ ਸਨ ਗਿਲਦੇ ਸਨ ਤੇ ਅੱਜ ਦੇਖਿਆ ਵੀ ਸੜ ਰਿਹਾ ਤੇ ਸਾਰੇ ਨਾ ਜਦੋਂ ਅੱਗ ਲੱਗਦੀ ਸਭ ਪਿੱਛੇ ਪਿੱਛੇ ਹੋ ਜਾਂਦੇ ਨੇ ਤੇ ਉਹ ਨਾਲਦਿਆਂ ਕਿਹਾ ਵੀ ਕਬੀਰ ਪਿੱਛੇ ਹੋ ਜਾ ਤੂੰ ਅੱਗ ਸੇਕ ਹੈ ਕਹਿੰਦੇ ਨਹੀਂ ਹੁਣ ਨਹੀਂ ਪਿੱਛੇ ਹੋਣਾ ਬੜਾ ਪਿੱਛੇ ਹੋ ਲਿਆ ਹੁਣ ਦੁਨੀਆ ਛੋਟੀ ਉਮਰ ਚੀ ਦੇਖੋ ਏਡੀ ਸਿੱਖਿਆ ਮਿਲ ਗਈ ਕਹਿੰਦੇ ਬੜਾ ਪਿੱਛੇ ਹੋ ਲਿਆ ਹੁਣ ਨਹੀਂ ਪਿੱਛੇ ਹੋਣਾ ਕਾਫੀ ਸਮਾਂ ਉੱਥੇ ਹੀ ਖੜੇ ਰਹੇ ਅੱਗ ਵੱਲਦੀ ਰਹੀ ਨਜ਼ਦੀਕ ਹੀ ਨੇੜੇ ਹੀ ਖੜੇ ਰਹੇ ਤੇ ਉਥੇ ਖੜਿਆ ਖੜਿਆ ਨੇ ਫਿਰ ਧੁਰ ਦੀ ਬਾਣੀ ਆਈ ਧੁਰ ਦੀ ਧੁਰੋਂ ਤੇ ਉਹ ਬਾਣੀ ਉਚਾਰਨ ਕੀਤੀ ਭਗਤ ਕਬੀਰ ਜੀ ਨੇ ਆਪਾਂ ਸਾਰੇ ਪੜਦੇ ਆਂ ਕਬੀਰ ਹੱਡ ਜਰੇ ਜਿਉ ਲੱਕੜੀ ਕੇਸ ਜਰੇ ਜਿਉ ਕਾਸ ਇਹ ਜਗ ਜਰਤਾ ਦੇਖ ਕੇ ਭਇਓ ਕਬੀਰ ਉਦਾਸ ਉਦਾਸ ਦੇ ਮੈਨੇ ਵੀ ਸਮਝਣੇ ਨੇ ਅਰਥ ਸਮਝਣੇ ਨੇ ਜਦੋਂ ਇਹ ਸਭ ਕੁਝ ਦੇਖਿਆ ਨਾ ਵੀ ਹੱਡ ਲੱਕੜੀ ਵਾਂਗ ਜਲ ਗਏ ਕੇਸ ਕੇਸ ਨੇ ਜਿਹੜੇ ਇਹ ਕਾਹ ਵਾਂਗ ਸੜ ਗਏ ਸਰੀਰ ਜਿਹੜਾ ਸੜ ਕੇ ਸੁਆਹ ਹੋ ਗਿਆ ਕਹਿੰਦੇ ਐਵੇਂ ਇਹ ਵਾਰੀ ਬਣੀ ਹੋਈ ਨਾ ਜਿਹੜੀ ਕਦੇ ਕੋਈ ਕਿਸੇ ਦਾ ਚੜ੍ਹਾਈ ਕਰ ਗਿਆ ਸੰਸਕਾਰ ਕਦੇ ਕਿਸੇ ਦਾ ਕਦੇ ਕਿਸੇ ਦਾ ਕਦੇ ਕਿਸੇ ਦਾ ਕਹਿੰਦੇ ਇਹ ਜਗ ਜਰਤਾ ਦੇਖ ਕੇ ਇਹ ਦੁਨੀਆ ਐਸ ਤਰ੍ਹਾਂ ਸੜਦੀ ਬਲਦੀ ਮਰਦੀ ਖਪਦੀ ਦੇਖ ਕੇ ਭਇਓ ਕਬੀਰ ਉਦਾਸ ਉਦਾਸ ਮੀਨ ਮਤਲਬ ਇਹ ਨਹੀਂ ਵੀ ਨਰਾਸ਼ ਹੋ ਗਏ ਸੈਡ ਹੋ ਗਏ ਨਹੀਂ ਉਦਾਸ ਦਾ ਮਤਲਬ ਉਪਰਾਮ ਹੋ ਗਏ ਮਾਇਆ ਤੋਂ ਦੂਰ ਹੋ ਗਏ ਵੀ ਜਦੋਂ ਅੰਤ ਹੀ ਇਹ ਹੈ ਨਵੇੜਾ ਹੀ ਇਹ ਹੈ ਫਿਰ ਕਹਿੰਦੇ ਪ੍ਰਵਾਹ ਕਾ ਦੀ ਫਿਰ ਕਾ ਦੀ ਫਿਕਰ ਇਹ ਜੇ ਇੱਕ ਨੁਕਤਾ ਅਸੀਂ ਸਾਰੇ ਸਮਝ ਜਾਈਏ ਦੁਨੀਆ ਸਮਝ ਜੇ ਸਮਾਜ ਸਮਝ ਜੇ ਤੇ ਝਗੜੇ ਹੀ ਨਾ ਮੁੱਕ ਜਨ ਸਾਰੇ ਲੜਾਈਆਂ ਹੀ ਨਾ ਮੁੱਕ ਜਨ ਸਾਰੀਆਂ ਵੱਡੀਆਂ ਵੱਡੀਆਂ ਜੰਗਾਂ ਹੁੰਦੀਆਂ ਨੇ ਉਹੀ ਨਾ ਖਤਮ ਹੋ ਜਾਣ ਜਦੋਂ ਪਤਾ ਇਹ ਗੱਲ ਨੂੰ ਸਮਝ ਲਈਏ ਪਰ ਸਮਝਦਾ ਨਹੀਂ ਨਾ ਕੋਈ ਜਿਵੇਂ ਮੈਂ ਕਥਾ ਦੀ ਰੰਮਤਾ ਚ ਬੇਨਤੀ ਕੀਤੀ ਕਿ ਸਮਝਦੇ ਨਹੀਂ ਪੱਟੀ ਜੂ ਵੱਡੀ ਹੋਈ ਹੈ ਮਾਇਆ ਦੀ ਪੱਟੀ ਜਦੋਂ ਖੁੱਲੇਗੀ ਉਦੋਂ ਸਾਨੂੰ ਪਤਾ ਲੱਗੇਗਾ ਸੱਚ ਕੀ ਹੈ ਹੁਣ ਸੁਣਿਓ ਜਦੋਂ ਇਹਨਾਂ ਕੁਝ ਹੋ ਗਿਆ ਭਗਤ ਕਬੀਰ ਜੀ ਦੇ ਜੀਵਨ ਦੇ ਵਿੱਚ ਪਹਿਲਾਂ ਕਹਿੰਦੇ ਸਨ ਡਰ ਲੱਗਦਾ ਸ਼ਮਸ਼ਾਨ ਘਾਟ ਤੇ ਜਾਣ ਤੇ ਮਾਂ ਨੂੰ ਕਹਿੰਦੇ ਮਾਂ ਨੇ ਸਮਝਾਵ ਜਾਂ ਕੇ ਭੇਜਿਆ ਪਹਿਲਾਂ ਕਹ ਰੇ ਸੀ ਮਾਂ ਡਰ ਲੱਗਦਾ ਉੱਥੇ ਭੂਤੇ ਉੱਥੇ ਇਹ ਉੱਥੇ ਉਹ ਮੈਂ ਨਹੀਂ ਜਾਣਾ ਤੇ ਜਦੋਂ ਧੁਰ ਦੀ ਬਾਣੀ ਆਈ ਧੁਰ ਦਾ ਗਿਆਨ ਹੋ ਗਿਆ ਤੇ ਫਿਰ ਕੀ ਕਹਿੰਦੇ ਕਬੀਰ ਜਿਸ ਮਰਨੇ ਤੇ ਜਗ ਡਰੈ ਮੇਰੇ ਮਨ ਆਨੰਦ ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ ਕਹਿੰਦੇ ਜਿਹੜੀ ਮੌਤ ਤੋਂ ਪਹਿਲਾਂ ਡਰ ਲੱਗਦਾ ਸੀ ਘਬਰਾਉਂਦਾ ਸੀ ਉਸ ਮੌਤ ਤੋਂ ਨਾ ਆਨੰਦ ਆਉਣ ਲੱਗਿਆ ਚਾਹ ਆਉਣ ਲੱਗਿਆ ਪਤਾ ਲੱਗ ਗਿਆ ਵੀ ਜਿਹੜੀ ਮਾਇਆ ਦੇ ਵੱਲੋਂ ਅਸਲ ਮੌਤ ਮਰਨੀ ਹੈ ਨਾ ਉਹ ਮੌਤ ਮਰ ਕੇ ਸਦਾ ਆਨੰਦ ਮਿਲਦਾ ਹੈ ਸਦੀਵੀ ਆਨੰਦ ਮਿਲਦਾ ਹੈ ਪੂਰਨ ਪਰਮਾਨੰਦ ਮਿਲਦਾ ਹੈ ਉਹ ਭਗਤ ਕਬੀਰ ਜੀ ਨੂੰ ਬਚਪਨ ਚ ਹੀ ਮਿਲ ਗਿਆ ਛੋਟੀ ਉਮਰੇ ਮਿਲ ਗਿਆ ਛੋਟੀ ਅਵਸਥਾ ਵਿੱਚ ਵੀ ਮਿਲ ਗਿਆ ਹੁਣ ਦੇਖੋ ਅਸੀਂ ਵੀ ਅੱਜ ਤੱਕ ਪਤਾ ਨਹੀਂ ਕਿੰਨੇ ਕ ਨਾਲ ਸੰਸਕਾਰਾਂ ਤੇ ਜਾ ਚੁੱਕੇ ਹੋਵਾਂਗੇ ਪਤਾ ਨਹੀਂ ਕਿੰਨੀ ਕ ਵਾਰ ਅਸੀਂ ਸ਼ਮਸ਼ਾਨ ਘਾੜ ਵਿੱਚ ਜਾ ਕੇ ਆਪਣੇ ਮਿੱਤਰ ਪਿਆਰਿਆਂ ਦੇ ਅਸੀਂ ਵਿਦਿਆਈ ਦੇ ਕੇ ਆਏ ਹੋਵਾਂਗੇ ਪਰ ਉਸ ਚੀਜ਼ ਤੋਂ ਅਸੀਂ ਸਿੱਖਿਆ ਨਹੀਂ ਕੁਝ ਉਸ ਚੀਜ਼ ਤੋਂ ਹਾਸਲ ਨਹੀਂ ਕੀਤਾ ਕੁਝ ਆ ਥੋੜਾ ਸਮਾਂ ਪਹਿਲਾਂ ਥੋੜੇ ਦਿਨ ਪਹਿਲਾਂ ਜਿਹੜਾ ਪਾਣੀ ਅੱਜ ਕੱਲ ਬੜਾ ਆ ਰਿਹਾ ਬਰਖਾ ਹੋ ਰਹੀ ਕਈ ਥਾਵਾਂ ਤੇ ਤੇ ਉਹ ਪਾਕਿਸਤਾਨ ਦੇ ਵਿੱਚ 19 ਜੀ ਇੱਕੋ ਟੱਬਰ ਦੇ ਉਹਨਾਂ ਦੇ ਪਰਿਵਾਰ ਕਾਫੀ ਵੱਡੇ-ਵੱਡੇ ਹੁੰਦੇ ਨੇ ਜੀ ਚੁੱਕੇ ਹੁੰਦੇ ਨੇ 19 ਜੀ ਕੋ ਪਰਿਵਾਰ ਦੇ ਬੱਚੇ ਵੀ ਬਜ਼ੁਰਗ ਵੀ ਤੇ ਬੀਬੀਆਂ ਵੀ ਕਿਤੇ ਖੜੇ ਸਨ ਤੇ ਇੱਕਦਮ ਪਾਣੀ ਆ ਗਿਆ ਨਾ ਅੱਗੇ ਨਿਕਲਿਆ ਗਿਆ ਨਾ ਪਿੱਛੇ ਨਿਕਲਿਆ ਗਿਆ ਇੱਕ ਟਿੱਬਾ ਜਿਹਾ ਸੀ ਤੇ ਉਹਦੇ ਤੇ ਖੜੇ ਹੋ ਗਏ ਵੀ ਕੋਈ ਮਦਦ ਆਏਗੀ 5 ਮਿੰਟ ਲੱਗੇ ਸਾਧ ਸੰਗ ਜੀ 5 ਮਿੰਟ ਪਾਣੀ ਇੰਨੀ ਤੇਜ਼ੀ ਨਾਲ ਆ ਰਿਹਾ ਸੀ ਵਧਦਾ ਜਾ ਰਿਹਾ ਵਧਦਾ ਜਾ ਰਿਹਾ ਹੁਣ ਟਿੱਬਾ ਸੀ ਜਿਹੜਾ ਵੱਡਾ ਸੀ ਉਹ ਹੌਲੀ-ਹੌਲੀ ਸੌੜਾ ਹੁੰਦਾ ਗਿਆ ਕੋਈ ਬਾਹਰ ਦੂਰ ਖੜਾ ਵੀਡੀਓ ਬਣਾਈ ਜਾਂਦਾ ਸੀ ਮਦਦ ਕੋਈ ਪਹੁੰਚੀ ਨਹੀਂ ਕਿਸੇ ਨੇ ਹੱਥ ਦਿੱਤਾ ਨਹੀਂ ਉਹ ਟਿੱਬਾ ਜਿਹੜਾ ਸੀ ਹੌਲੀ-ਹੌਲੀ ਸੌੜਾ ਹੁੰਦਾ ਗਿਆ ਆਪਣੀਆਂ ਅੱਖਾਂ ਨਾਲ ਉਹ ਪਰਿਵਾਰ ਦੇ 19 ਜੀਆਂ ਨੇ ਆਪਣੇ ਪਿਆਰਿਆਂ ਨੂੰ ਜਾਂਦਿਆਂ ਦੇਖਿਆ ਇੱਕ-ਇੱਕ ਕਰਕੇ ਕਿਸੇ ਦਾ ਪਿਤਾ ਚਲਿਆ ਗਿਆ ਭਰਾ ਚਲਿਆ ਗਿਆ ਪਤਨੀ ਚਲੇ ਗਈ ਇੱਕ-ਇੱਕ ਕਰਕੇ ਰੁੱੜਦੇ ਗਏ ਉਹ ਬੱਚਿਆਂ ਨੂੰ ਵਿਚਾਰਿਆਂ ਨੂੰ ਮੋਢੇ ਤੇ ਚੁੱਕ ਕੇ ਰੱਖਦੇ ਨੇ ਹੌਲੀ-ਹੌਲੀ ਜਿਨ੍ਹਾਂ ਨੇ ਬੱਚਿਆਂ ਨੂੰ ਵੀ ਮੋਢਿਆਂ ਤੇ ਚੁੱਕਿਆ ਹੁੰਦਾ ਨਾ ਵੀ ਅਖੀਰ ਤੇ ਸ਼ਾਇਦ ਕੁਝ ਉਮੀਦ ਜਾਗ ਹੀ ਜਾਏ ਕੋਈ ਕਿਰਨ ਜਾਗ ਜਾਏ ਪਰ ਹੌਲੀ-ਹੌਲੀ ਆਖਿਰ ਦੇ ਵਿੱਚ ਉਹ ਟਿੱਬਾ ਹੌਲੀ-ਹੌਲੀ ਗਾਇਬ ਹੀ ਹੋ ਗਿਆ ਕੁਝ ਪਤਾ ਲੱਗਦਾ ਕੋਈ ਇਸ ਆਰਬਲਾ ਦਾ ਇਸ ਉਮਰ ਦਾ ਇਸ ਜੀਵਨ ਦਾ ਇਸ ਸਵਾਸਾਂ ਰੂਪੀ ਪੂੰਜੀ ਦਾ ਕੋਈ ਪਤਾ ਨਹੀਂ ਕਿਤੇ ਸਾਰੇ ਕੋਈ ਸਹਾਈ ਨਹੀਂ ਮਹਾਰਾਜ ਬਾਣੀ ਵਿੱਚ ਕਹਿੰਦੇ ਨਾ ਪੂਰਵ ਜਨਮ ਕੇ ਮਿਲੇ ਸੰਜੋਗੀ ਅੰਤੈ ਕੋ ਨ ਸਹਾਈ ਇਸ ਤੋਂ ਪਹਿਲਾਂ ਮਹਾਰਾਜ ਕਹਿੰਦੇ ਈਸ਼ਟ ਮੀਤ ਬੰਧਪ ਸੁਤ ਭਾਈ ਇਹ ਸਾਰੇ ਜਿਹੜੇ ਸਾਡੇ ਭਰਾ ਸਾਡੀ ਪਤਨੀ ਮਿੱਤਰ ਦੋਸਤ ਸਾਥ ਸੰਬੰਧੀ ਸਾਰੇ ਅੰਤੈ ਕੋ ਨ ਸਹਾਈ ਅੰਤ ਵੇਲੇ ਕੋਈ ਸਹਾਈ ਨਹੀਂ ਹੋਣਾ ਜਦੋਂ ਸਮਾਂ ਹੀ ਆ ਗਿਆ ਹੁਣ ਤੇ ਆਪਾਂ ਕਿਸੇ ਨੂੰ ਗਿਲਾ ਸ਼ਿਕਵਾ ਕਰ ਲਾਂਗੇ ਭਾਈ ਮੈਂ ਦੁਖੀ ਸੀ ਤੂੰ ਮੇਰੀ ਮਦਦ ਨਹੀਂ ਕੀਤੀ ਯਾਰ ਹੱਦ ਹੋ ਗਈ ਆਪਾਂ ਕਿਹੜੀ ਕਹਿੰਦੇ ਆ ਨਾ ਨਾ ਕਰਿਆ ਕਰੀਏ ਗਿਲਾ ਸ਼ਿਕਵਾ ਕੋਈ ਨਹੀਂ ਕਿਸੇ ਨਹੀਂ ਮਦਦ ਕੀਤੀ ਨਾ ਸਹੀ ਫਿਰ ਕੀ ਦੁਨੀਆ ਕਰਦੀ ਹੈ ਗਿਲਾ ਸ਼ਿਕਵਾ ਵੀ ਮੈਂ ਆ ਦੁੱਖ ਚ ਸੀ ਮੈਨੂੰ ਫਲਾਣਾ ਬੰਦਾ ਮੇਰਾ ਹਾਲ ਨਹੀਂ ਪੁੱਛਣ ਆਇਆ ਫਲਾਣੇ ਬੰਦੇ ਨੇ ਮੇਰੀ ਸਹਾਇਤਾ ਨਹੀਂ ਕੀਤੀ ਫਲਾਣੇ ਨੇ ਮੇਰੀ ਮਦਦ ਨਹੀਂ ਕੀਤੀ ਛੱਡੋ ਉਹ ਗੱਲਾਂ ਨੂੰ ਮਹਾਰਾਜ ਦੀ ਬਾਣੀ ਤੇ ਕਹਿੰਦੀ ਅੰਤੈ ਕੋ ਨ ਸਹਾਈ ਭਾਈ ਤੇਰਾ ਭਰਾ ਪਿਤਾ ਸਾਖ ਸੰਬੰਧੀ ਇਹਨਾਂ ਚ ਕੋਈ ਸਹਾਈ ਹੋਣਾ ਹੀ ਨਹੀਂ ਇਹ ਸਾਰੇ ਇੱਥੇ ਹੀ ਮਿਲੇ ਨੇ ਤੇ ਇੱਥੇ ਹੀ ਸਭ ਨੇ ਸਾਥ ਸਾਡਾ ਜਿਹੜਾ ਹੈ ਛੱਡ ਜਾਣਾ ਵਿਛੜ ਜਾਣਾ ਇਹ ਗਿਆਨ ਲਈਏ ਇਹ ਗਿਆਨ ਪ੍ਰਾਪਤ ਕਰੀਏ ਆਪਣੀ ਸੁਰਤ ਦੇ ਵਿੱਚ ਮੰਡਲ ਦੇ ਵਿੱਚ ਟਕਾਈਏ ਤਾਂ ਕਿ ਜੋ ਸੱਡੇ ਪੱਟੀ ਵੱਜੀ ਹੋਈ ਹੈ ਨਾ ਉਹ ਲੈ ਸਕੇ ਆਉਖਾ ਦਾ ਮੰਤਰ ਮੂਲ ਮਨ ਏਕੈ ਜੇਕਰ ਦ੍ਰਿੜ ਚਿੱਤ ਕੀਜੈ ਰੇ ਜ਼ਹਿਰ ਦੇ ਵਿੱਚ ਦ੍ਰਿੜ ਕਰ ਲਈਏ ਇੱਕ ਨਾਮ ਇੱਕ ਵਾਹਿਗੁਰੂ ਜੀ ਦੇ ਸੱਚੇ ਗਿਆਨ ਨੂੰ ਜਨਮ ਜਨਮ ਕੇ ਪਾਪ ਕਰਮ ਕੇ ਕਾਟਣ ਹਾਰਾ ਲੀਜੈ ਰੇ ਫੇਰ ਸਾਡੇ ਜਨਮਾਂ ਜਨਮਾਂ ਦੇ ਜਿਹੜੇ ਪਾਪ ਨੇ ਪਤਾ ਹੀ ਨਹੀਂ ਕਿੰਨੇ ਕ ਜਨਮਾਂ ਦੇ ਮਾੜੇ ਕਰਮ ਅਸੀਂ ਕਰਕੇ ਬੈਠੇ ਆਂ ਇੱਕ ਸੰਗਤ ਮੈਨੂੰ ਮਿਲੇ ਇੱਥੇ ਦੀ ਸਣ ਤੇ ਉਹਨਾਂ ਦੱਸਿਆ ਕਹਿੰਦੇ ਜੀ ਇੱਕ ਸਾਡਾ ਜੀ ਉਹ ਬੜਾ ਬਿਮਾਰ ਹੈ ਤੇ ਗਿਆਨਵਾਨ ਨੇ ਸੂਝਵਾਨ ਨੇ ਤੇ ਮੈਂ ਕਿਹਾ ਜੀ ਕੋਈ ਗੱਲ ਨਹੀਂ ਹੋ ਜਾਏਗਾ ਠੀਕ ਕਹਿੰਦੇ ਠੀਕ ਤਾਂ ਹੋ ਜਾਏਗਾ ਪਰ ਅਸੀਂ ਕਹਿੰਦੇ ਕਿ ਇਹ ਸੋਚਨੇ ਵੀ ਉਹਨਾਂ ਨੇ ਕਦੇ ਮਾੜਾ ਕੰਮ ਨਹੀਂ ਕੀਤਾ ساری ਜ਼ਿੰਦਗੀ ਕਹਿੰਦੇ ਚੰਗਾ ਹੀ ਸੋਚਿਆ ਭਲਾਈ ਸੋਚਿਆ ਸਭ ਦਾ ਪਰ ਬੜੇ ਦੁੱਖ ਕਸ਼ਟ ਸਹਿ ਰਹੇ ਨੇ ਤੇ ਮੈਂ ਇਸ ਤੋਂ ਪਹਿਲਾਂ ਮੈਂ ਕੁਝ ਬੋਲਦਾ ਉਹਨਾਂ ਨੇ ਆਪ ਹੀ ਗੱਲ ਕਹਿ ਦਿੱਤੀ ਕਹਿੰਦੇ ਜੀ ਹੋ ਸਕਦਾ ਕਿਤੇ ਪਹਿਲੇ ਪਿਛਲੇ ਜਨਮਾਂ ਦੇ ਪਹਿਲੇ ਸਮੇਂ ਦੇ ਕੋਈ ਐਸੇ ਕਰਮ ਨੇ ਜਿਹੜੇ ਹੁਣ ਅੱਗੇ ਆ ਰਹੇ ਨੇ ਇਹ ਜਨਮਾਂ ਜਨਮਾਂ ਦੀ ਮੈਲ ਐ ਇਹ ਜਨਮਾਂ ਜਨਮਾਂ ਦੇ ਕਰਮ ਨੇ ਜਿਹੜੇ ਸਾਡੇ ਨਾਲ ਹੀ ਚੱਲਦੇ ਆ ਰਹੇ ਚੱਲਦੇ ਆ ਰਹੇ ਨੇ ਇਹਨਾਂ ਤੋਂ ਜੇ ਮੁਕਤੀ ਚਾਹਣਿਆ ਇਹਨਾਂ ਤੋਂ ਜੇ ਖਲਾਸੀ ਚਾਹਣਿਆ ਤਾਂ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਸਮਝੋ ਥੋੜਾ ਗਿਆਨ ਲਵੋ ਮਨਮੁਖ ਕਰੈ ਤੇਤਾ ਦੁੱਖ ਲਾਗੈ ਗੁਰਮੁਖ ਮਿਲੈ ਵਡਾਈ ਰੇ ਮਨਮੁਖ ਤਾਈ ਵਾਲਾ ਜੀਵਨ ਜਿਉਣਾ ਦੁੱਖ ਲੱਗੇਗਾ ਗੁਰਮੁਖ ਤਾਈ ਵਾਲਾ ਜੀਵਨ ਜਿਵਾਂਗੇ ਤਾਂ ਵਡਿਆਈ ਮਿਲੇਗੀ ਜੋ ਤਨ ਕੀਆ ਸੋਈ ਹੋਆ ਕਿਰਤ ਨਾ ਮੇਟਿਆ ਜਾਈ ਰੇ ਇਹ ਜੜੀ ਸਾਡੀ ਕਿਰਤ ਕਰਤੀ ਨਾ ਸੀ ਚਾਹੇ ਚੰਗੀ ਚਾਹੇ ਮਾੜੀ ਇਹ ਨਹੀਂ ਮਿਟੀ ਜਾਣੀ ਇਹ ਓਵੇਂ ਦੀ ਓਵੇਂ ਬਰਕਰਾਰ ਰਹਿਣੀ ਹੈ ਇਹਦੇ ਤੋਂ ਮੁਕਤੀ ਸਾਨੂੰ ਦੇਣੀ ਹੈ ਨਾਮ ਨੇ ਸਿਮਰਨ ਨੇ ਸੁਭਰ ਭਰੇ ਨਾ ਹੋਵੇ ਊਣੇ ਜੋ ਰਾਤ ਤੇ ਰੰਗ ਲਾਈ ਰੇ ਫਿਰ ਜਦੋਂ ਇਹ ਨਾਮ ਦੇ ਗਿਆਨ ਦੇ ਸੁਭਰ ਸਰੋਵਰ ਭਰ ਗਏ ਫਿਰ ਇਹ ਕਦੇ ਊਣੇ ਨਹੀਂ ਹੁੰਦੇ ਫਿਰ ਇਹ ਕਦੇ ਘਟਦੇ ਨਹੀਂ ਇਹ ਨੱਕੋ ਨਕ ਭਰੇ ਰਹਿੰਦੇ ਨੇ ਅੰਤਲੀ ਪੰਕਤੀ ਵਿੱਚ ਮਹਾਰਾਜ ਕਹਿੰਦੇ ਤਿੰਨ ਕੀ ਪੰਕ ਹੋਵੈ ਜੇ ਨਾਨਕ ਤਉ ਮੂੜਾ ਕਿਛ ਪਾਈ ਦੇ ਇਹੋ ਜੇ ਕਿਸੇ ਭਗਤਾਂ ਦੇ ਕਹਿੰਦੇ ਚਰਨਾ ਦਾ ਓਟ ਆਸਰਾ ਜੇ ਮਿਲ ਜਾਏ ਤਾਂ ਕਹਿੰਦੇ ਮੈਂ ਮੂਰਖ ਸਤਿਗੁਰੂ ਜੀ ਕਹਿੰਦੇ ਕੁਛ ਪਾ ਲਵਾਂ ਨਹੀਂ ਤਾਂ ਮੈਂ ਨਹੀਂ ਪਾ ਸਕਦਾ ਸੋ ਇਸ ਕਰਕੇ ਸਾਧ ਸੰਗਤ ਜੀ ਉਹ ਜ਼ਿੰਦਗੀ ਦੇ ਮੂਲ ਨੂੰ ਸੱਚ ਨੂੰ ਸਮਝਣਾ ਕਰੀਏ ਗੁਰਬਾਣੀ ਨੂੰ ਵਦ ਤੋਂ ਵਦ ਪੜੋ ਗੁਰਬਾਣੀ ਨੂੰ ਵਦ ਤੋਂ ਵਦ ਸਮਝੋ ਸਿਮਰਨ ਕਰੋ ਜ਼ਰੂਰ ਨਾਮ ਜਪਿਆ ਕਰੋ ਪਰਸੋਂ ਆਪਾਂ ਸਿਮਰਨ ਕੀਤਾ ਸੀ ਨਾ ਮੈਨੂੰ ਕੁਝ ਸੰਗਤਾਂ ਵੱਲੋਂ ਬੇਨਤੀ ਆਈ ਹੈ ਕਿ ਰੋਜ਼ ਥੋੜਾ ਜਿਹਾ ਅੱਧਾ ਕੁ ਮਿੰਟ ਹੀ ਆਪਾਂ ਬੇਸ਼ੱਕ ਕਰਨਿਆਂ ਮਿੰਟ ਉਹ ਰੋਜ਼ ਥੋੜਾ ਥੋੜਾ ਕਰਵਾ ਦਿਆ ਕਰੋ ਸੋ ਆਓ ਆਪਾਂ ਸਾਰਿਆਂ ਨੇ ਜਿਸ ਤਰ੍ਹਾਂ ਆਪਾਂ ਪਹਿਲਾਂ ਕੀਤਾ ਸੀ ਸਿਮਰਨ ਦਾਸ ਬੁਲੇਗਾ ਪਹਿਲਾਂ ਵਾਹਿਗੁਰੂ ਫਿਰ ਆਪ ਸਾਰੀ ਸੰਗਤ ਨੇ ਬੋਲਣਾ ਬਹੁਤ ਥੋੜਾ ਸਮਾਂ ਆਪਾਂ ਸਮੇਂ ਚ ਰਹਿ ਕੇ ਗੁਰੂ ਮਹਾਰਾਜ ਨਾਲ ਜੁੜਨਾ ਹੈ ਬੋਲੋ ਜੀ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ

ਵਾਹਿ ਗੁਰੂ ਵਾਹਿ ਗੁਰੂ ਸਾਧ ਸੰਗਤ ਜੀ ਜਦੋਂ ਅਸੀਂ ਇਸ ਤਰ੍ਹਾਂ ਵਾਹਿ ਗੁਰੂ ਜੀ ਦੇ ਨਾਮ ਦਾ ਰੰਗ ਆਪਣੇ ਉੱਪਰ ਚੜਨ ਦਿਆਂਗੇ ਨਾ ਫਿਰ ਜੀਵਨ 'ਚ ਦੇਖਿਓ ਬੜਾ ਫਰਕ ਪਏਗਾ ਬੜਾ ਬਦਲਾਅ ਆਏਗਾ ਅਸੀਂ ਰੰਗ ਨਹੀਂ ਚੜਨ ਦਿੰਦੇ ਰੰਗ ਚਾੜੀਏ ਆਪਣੇ ਆਪ ਤੇ ਆਪਣੇ ਮਨ ਤੇ ਗੁਰਬਾਣੀ ਦਾ ਪੱਕਾ ਰੰਗ ਨਾਮ ਦਾ ਰੰਗ ਮਨ ਨੂੰ ਜੋੜੀਏ ਸੋ ਇਹਨੀਆਂ ਬੇਨਤੀਆਂ ਆਪਜੀ ਪ੍ਰਵਾਨ ਕਰਨੀਆਂ 16 ਸ਼ਬਦ ਆਪਾਂ ਅੱਜ ਦੀ ਕਥਾ ਵਿੱਚ ਸੰਪੂਰਨ ਕੀਤੇ ਹਨ ਕੱਲ ਨੂੰ ਅੱਗੇ 17ਵਾਂ ਸ਼ਬਦ ਦੀ ਵਿਚਾਰਨਾ ਜੁੜਾਂਗੇ ਬਲਾਉ ਜੀ ਫਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ